ਉਸ ਦੇ ਵਿੱਚੋਂ ਸਿਰਫ 10 ਨੌਜਵਾਨ ਜੋ ਐਨਐਸਏ ਲਾਕੇ ਦਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਨੇ ਸਿਰਫ ਉਹ ਨਹੀਂ ਹੈਗੇ ਉਹਨਾਂ ਦੇ ਨਾਲ 30 ਤੋਂ 32 ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਇੱਕ ਗੁਰਪਾਲ ਸਿੰਘ ਨੇ ਗੁਰਵੀਰ ਸਿੰਘ ਨੇ ਬਲਜਿੰਦਰ ਸਿੰਘ ਨੇ ਸਵਰੀਤ ਸਿੰਘ ਨੇ ਅਮਨਦੀਪ ਸਿੰਘ ਨੇ ਅਜੀਤਪਾਲ ਸਿੰਘ ਨੇ ਹਰਵਿੰਦਰ ਸਿੰਘ ਹੁੰਦਲ ਭੁਪਿੰਦਰ ਸਿੰਘ ਉਰਫ ਸ਼ੇਰੂ ਸੁਖਮਨਜੀਤ ਸਿੰਘ ਉਰਫ ਸੁੱਖਾ ਹਰਪ੍ਰੀਤ ਸਿੰਘ ਓਂਕਾਰ ਸਿੰਘ ਹਰਕਰਨ ਸਿੰਘ ਸੁਖਪ੍ਰੀਤ ਸਿੰਘ ਈਸ਼ਵਰ ਸਿੰਘ ਰੰਜੋਤ ਸਿੰਘ ਬਲਵਿੰਦਰ ਸਿੰਘ ਗੁਰਜੋਤ ਸਿੰਘ ਪਰਸ਼ੋਤਮ ਸਿੰਘ ਜਗਦੀਸ਼ ਸਿੰਘ ਹਰਮੇਲ ਸਿੰਘ ਜੋਦੇ ਕਲਵੰਤ ਸਿੰਘ ਫੌਜੀ ਮਨਦੀਪ ਸਿੰਘ ਮਵੀ ਰਜਿੰਦਰ ਸਿੰਘ ਰਣਜੀਤ ਸਿੰਘ ਸੁਖਵਿੰਦਰ ਸਿੰਘ ਮਨਪ੍ਰੀਤ ਸਿੰਘ ਬੱਗਾ ਤੇਜਿੰਦਰ ਸਿੰਘ ਗਿੱਲ ਗੁਰਪ੍ਰੀਤ ਸਿੰਘ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖੜੋਤਾ ਹਾਂ ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਦੀ ਪੰਜਾਬ ਦੇ ਪੁੱਤਰ ਨਹੀਂ ਦਿਸ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਨ੍ਹਾਂ ਨੂੰ ਵਿਦਾਊਟ ਐਨੀ ਜੋ ਤੁਸੀਂ ਲਾ ਲੋ ਐਵੀਡੈਂਸ ਗਰਾਉਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਨੌਜਵਾਨ ਦੀ ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ ਜਿਸ ਨੇ ਜੋ ਭਾਈ ਅਮਰਿਤਪਾਲ ਸਿੰਘ ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅਮਰਿਤ ਛਕਿਆ ਉਹ ਸਿੰਘ ਸਜਿਆ ਉਸਨੇ ਆਪਦਾ ਨਾਂ ਰੱਖਿਆ ਅਜੇਪਾਲ ਸਿੰਘ ਖਾਲਸਾ ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ ਤਾਂ ਉੱਥੇ ਦੇਖਿਆ ਜਾਵੇ ਇਹ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਚੜਕ ਥਾਣੇ ਦਾ ਉਸ ਨੇ 23 ਫਰਵਰੀ 2003 ਨੂੰ ਉਸ ਨੂੰ ਆਪਦੇ ਘਰੇ ਨજરਬੰਦ ਕੀਤਾ ਸੀ ਵੀ ਉਹ ਜਨਾਲੇ ਕਦੇ ਗਿਆ ਵੀ ਨਹੀਂ ਪਰ ਤਾਂ ਵੀ ਉਹਨੂੰ 1.5 ਸਾਲ ਤੋਂ ਵੱਧ ਹੋ ਗਿਆ ਜਨਾਲੇ ਦੇ ਜੋ ਜੇਲ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ ਦੇ ਵਿੱਚ ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ ਕੱਟ ਰਹੇ ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾ ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ 10 ਨੌਜਵਾਨਾਂ ਨੂੰ ਫਰੀਕੇ ਹੋ ਕੇ ਜੋ ਰੱਖਿਆ ਹੋਇਆ ਹੈ ਜਿਹੜੇ ਅਸੀਂ ਉੱਥੇ ਡਿਬੜੂਗੜ ਰੱਖੇ ਹੋਏ ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ 40 ਤੋਂ 50 ਨੌਜਵਾਨ ਬੰਦੇ ਤਾਂ ਇਹਨਾਂ ਨੂੰ ਕਿਹੜੇ ਖਾਤੇ ਦੇ ਵਿੱਚ ਪਾਉਣਗੇ ਤਾਂ ਮੈਂ ਸਮਝਦਾ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਦੇਖੋ ਜੋ ਕੁਝ ਵੀ ਹੋਇਆ ਆ ਸਾਡੇ ਕੋਲ ਚਲਾਨ ਦੀ ਕਾਪੀ ਪਈ ਹੈ ਜੋ ਇਸ ਦੇ ਵਿੱਚ ਇੱਕ ਸਬ ਇੰਸਪੈਕਟਰ ਹੈ ਜਗਰਾਤ ਸਿੰਘ ਕਲੇਰ ਜਿਸ ਦੇ ਕਿਸੇ ਨੇ ਉੱਥੇ ਦੇਖੋ ਅਜਨਾਲੇ ਕਾਂਢ ਦੇ ਵਿੱਚ ਜੋ ਵੀ ਹੋਇਆ ਉੱਥੇ ਜਿਹੜੇ ਮੈਗੂਆ ਮਫਲਡ ਫੇਸੇਸ ਵਾਲੇ ਚਿਹਰੇ ਟਕੇ ਹੋਏ ਜਿਹੜੇ ਨੌਜਵਾਨ ਜਿਨ੍ਹਾਂ ਦੇ ਨਾਲ ਕੋਈ ਚੜੱਪ ਵੀ ਹੋਈ ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵਜੀਆਂ ਨੇ ਗ੍ਰੀਵियस ਇੰਜਰੀ 326 ਦੀ ਸੱਟ ਹੈ ਇੱਕ ਜੋ ਸਬ ਇੰਸਪੈਕਟਰ ਆ ਸੌਰੀ ਸੁਪਰੀਡੈਂਡੈਂਟ ਹੈ ਆਫ ਪੁਲਿਸ ਹੈ ਐਸ ਪੀ ਜਗਰਾਤ ਸਿੰਘ ਕਲੇਰ ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾਂ ਰੋੜਾ ਮਾਰਿਆ ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਆ ਜਿਹੜੇ 40 ਪਰਿਵਾਰਾਂ ਨੂੰ ਸੁੜੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ ਤੁਸੀਂ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ ਸਿੰਪਲ ਇੰਜਰੀ ਹੈ ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਦੇ 307 ਦੀ ਸੱਟ ਨਹੀਂ ਹੈਗੀ ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ 2 ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੁੜੀ ਟੰਗੇ ਹੋਏ ਨੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ ਜਿਹੜੀਆਂ ਇੱਥੇ ਮਾਵਾਂ ਨੇ ਉਹ ਵਿਲਕੜੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾਂ ਤਾਂ ਬੜਾ ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂੰਗਾ ਕੋਈ ਬਗਾਨਾ ਨਹੀਂ ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਹੀ ਸਾਡੇ ਤੇ ਜਿਹੜੀਆਂ ਤਸ਼ੱਦਦ ਕਰ ਰਹੇ ਐ ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਐ ਇਹਨਾਂ ਨੇ ਮੈਂ ਕਹੂੰਗਾ ਨਿਸ਼ਚੈ ਕਰ ਚੁੱਕੇ ਐ ਕਿ ਇਹਨਾਂ ਨੂੰ ਕਿਸੇ ਹੱਦ ਤੱਕ ਕੋਈ ਬਾਹਰ ਨਹੀਂ ਆਉਣਾ ਚਾਹੀਦਾ ਮੈਨੂੰ ਲੱਗਦਾ ਐ ਇਹਨਾਂ ਨੂੰ ਡਰ ਐ ਵੀ ਜੋ ਭਾਈ ਅਮਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਕੋਈ ਅਜਿਹੀ ਕੋਈ ਪੋਲਿਟਿਕਲ ਕੋਈ ਪਾਰਟੀ ਤਿਆਰ ਹੋ ਜੇਗੀ ਜਿਹੜੀ ਕਿ ਖੇਤਰੀ ਧਿਰ ਦਾ ਕੰਮ ਕਰੇਗੀ ਉਸ ਤੋਂ ਬਾਅਦ ਚੋ ਕਿਸੇ ਨੇ ਇਹਨਾਂ ਨੂੰ ਪੁੱਛਣਾ ਤਾਂ ਮੈਂ ਸਮਝਦਾ ਇਸੇ ਡਰ ਦੇ ਕਾਰਨ ਤੁਸੀਂ ਦੇਖੋ ਭਾਈ ਅਮਰਿਤਪਾਲ ਸਿੰਘ ਦੀ ਐਨਐਸਏ ਵਧਾਈ ਹੈ 4 ਜੂਨ ਨੂੰ ਰਿਜ਼ਲਟ ਆਉਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇੱਕ ਸਾਲ ਦੀ ਐਨਐਸਏ ਲਾ ਦਿੱਤੀ ਤਾਂ ਉਹਨਾਂ ਦੇ ਸਾਥੀਆਂ ਦੇ ਕੋਲੋਂ ਵੀ ਮੇਰੇ ਨਾਲ ਇਹੀ ਡਰ ਹੈ ਉਹਨਾਂ ਨੂੰ ਵੀ ਇੱਕ ਬੜੀ ਵੱਡੀ ਪੰਜਾਬ ਦੇ ਵਿੱਚ ਇੱਕ ਸਿਆਸੀ ਇੱਕ ਰਾਜਸੀ ਧਿਰ ਹੈ ਜੋ ਸਟੈਬਲਿਸ਼ ਹੋਣ ਜਾ ਰਹੀ ਹੈ ਉਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਚੇ ਦਰਜ ਕੀਤੇ ਤਾਂ ਮੈਂ ਸਮਝਦਾ ਵੀ ਜੋ ਸਰਕਾਰ ਹੈ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਸਰਕਾਰਾਂ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਉਹ ਜੇ ਚਾਹਣ ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਪਰਚਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਸਕਦੇ ਬੜਾ ਸਮਾਂ ਹੋ ਗਿਆ 2 ਸਾਲ ਹੋਣ ਦੇ ਕਰੀਬ ਹੋ ਗਏ ਕਿਸੇ ਪੁਲਿਸ ਵਾਲੇ 307 ਦੀ ਕੋਈ ਡੇਂਜਰਸ ਲਾਈਫ ਸੱਟ ਵੀ ਹੈ ਨਹੀਂ ਤਾਂ ਜੇ ਪੁਲਿਸ ਚਾਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ ਹੋਮ ਮਿਨਿਸਟਰ ਵੀ ਨੇ ਉਹ ਜੇ ਚਾਹਣ ਤਾਂ ਜਿਹੜਾ ਜਨਾਲੇ ਕੇਸ ਦੀ ਫਾਈਲ ਹੀ ਬੰਦ ਕਰ ਸਕਦੀ ਜੋ ਪੁਲਿਸ ਹੈ ਇਸ ਦੇ ਵਿੱਚ ਤੁਸੀਂ ਨਾਲੋਂ ਕਲੋਜ਼ਰ ਰਿਪੋਰਟ ਦਾਇਰ ਕਰਕੇ ਜੋ ਅਨਟਰੀ ਇਸ ਰਿਪੋਰਟ ਦਾਇਰ ਕਰਕੇ ਜਿਵੇਂ ਵੱਡੇ ਵੱਡੇ ਸਿਆਸਦਾਨਾਂ ਦੇ ਕੇਸਾਂ ਦੇ ਵਿੱਚ ਹੁੰਦਾ ਹੈ ਵੀ ਜਿਵੇਂ ਕਿਸੇ ਦੀ ਪਾਵਰ ਆਉਂਦੀ ਹੈ ਉਹ ਜੇ ਕੋਈ ਮੁੱਖ ਮੰਤਰੀ ਹੁੰਦਾ ਹੈ ਉਹ ਨਾਲ ਦੀ ਨਾਲ ਮੁੱਖ ਮੰਤਰੀ ਆ ਕੇ ਸਾਰੇ ਪਰਚੇ ਬੰਦ ਕਰਾ ਦਿੰਦਾ ਹੁੰਦਾ ਹੈ ਤਾਂ ਦੇਖੋ ਬੜੀ ਵੱਡੀ ਇਹਨਾਂ ਨੂੰ ਸਜ਼ਾ ਮਿਲ ਗਈ ਹੈ ਕੋਈ ਐਡਾ ਗੁਨਾਹ ਵੀ ਕੋਈ ਨਹੀਂ ਸੀ ਨਾਇਕ ਕਿੰਨੇ ਨੌਜਵਾਨ ਸੀ ਜਿਹੜੇ ਕਦੇ ਅਜਨਾਲੇ ਠਾਣੇ ਗਏ ਵੀ ਨਹੀਂ ਤੇ ਉਹ ਵੀ ਜੇਲ੍ਹਾਂ ਦੇ ਵਿੱਚ ਅੰਦਰ ਨੇ ਤਾਂ ਮੈਂ ਸਮਝਦਾ ਸਰਕਾਰ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਵੱਲ ਦੇਖ ਕੇ ਕੋਈ ਨਾ ਕੋਈ ਤਾਂ ਦਿਲ ਦੇ ਵਿੱਚ ਹੰਦਰਦੀ ਰੱਖਣੀ ਚਾਹੀਦੀ ਹੈ ਕੋਸ਼ਿਸ਼ ਤਾਂ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਦੇ ਨੀਤੇ ਤੋਂ ਬੇਤੇ ਆ ਕਿ ਪਰਿਵਾਰਾਂ ਸੀ ਆਏ ਨੇ ਕਿ ਕਿਹੜਿਆ ਜਿਹੜਾ ਭਰਾਵਾਂ ਦੇ ਸਹਿਤ ਮੰਗ ਲੈ ਚੁੱਕੇ ਗਏ ਦੇਖੋ ਜੋ 32 ਨੌਜਵਾਨ ਨੇ ਇਸ ਸਮੇਂ ਜਿਨ੍ਹਾਂ ਦੇ ਮੈਂ ਨਾਂ ਲਈ ਸੀ ਇਹ ਬਹੁਤੇ ਜੋ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਇਨਸੀਡੈਂਟ ਹੋਇਆ ਸੀ 23 ਫਰਵਰੀ 2023 ਜੋ 307 ਦਾ ਪਰਚਾ ਦਰਜ ਹੋਇਆ ਸੀ ਉਸ ਦੇ ਵਿੱਚ ਇਹ ਅੰਦਰ ਨੇ ਤੇ ਉਸ ਤੋਂ ਬਾਅਦ ਜੋ ਕਾਫੀ ਹੋਰ ਝੂਠੇ-ਮੂਠੇ ਪਰਚੇ ਵੀ ਬਣਾ ਦਿੱਤੇ ਗਏ ਨੇ ਕਿ ਕਿਸੇ ਨੇ ਕੋਈ ਬੈਰੀਕੇਡ ਤੋੜ ਦਿੱਤਾ 26 ਨੰਬਰ ਖਰਚੀਆਂ ਦਾ ਪਰਚਾ ਇੱਕ ਮਹੱਤਵਪੂਰਨ ਥਾਣੇ ਦਾ ਪਰਚਾ ਹੈ ਪਰਚਾ ਹੈ ਪਰ ਮੈਂ ਸਮਝਦਾ ਇਹ ਬੜਾ ਇਹਨਾਂ ਨੂੰ ਟਾਈਮ ਹੋ ਚੁੱਕਿਆ ਹੁਣ ਇਹ ਹੋਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਦੇਣ ਦੀ ਕੋਈ ਲੋੜ ਨਹੀਂ ਕੋਈ ਗੁਨਾਹ ਵੀ ਕੋਈ ਨਹੀਂ ਤੇ ਤਾਂ ਵੀ ਇਹ ਦੋ ਦੋ ਸਾਲਾਂ ਤੋਂ ਅੰਦਰ ਹੋ ਚੁੱਕੇ ਐ ਇਹ ਤਾਂ ਮੇਰੇ ਹਿਸਾਬ ਨਾਲ ਇਦਾਂ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਕੋਈ ਰਾਹਤ ਨਹੀਂ ਮਿਲਦੀ ਤਾਂ ਅੱਗੇ ਕੀ ਕਰਾਂਗੇ ਵੀਰਾਂ ਦੇ ਦੇਖੋ ਅਸੀਂ ਜੋ ਅਦਾਲਤੀ ਕਾਰਵਾਈ ਦਾ ਕਰ ਹੀ ਰਹੇ ਹਾਂ ਜੋ ਸਾਡੇ ਤੋਂ ਫਤੇਗੜ ਸਾਹਿਬ ਤੋਂ ਵਕੀਲ ਸਹਿਬਾਨ ਨੇ ਐਡਵੋਕੇਟ ਗਗਨਦੀਪ ਸਿੰਘ ਜੀ ਘਰਾਇਆ ਐਵੇਂ ਜੋ ਉੱਥੇ ਅੰਮ੍ਰਿਤਸਰ ਚ ਜੋ ਵਕੀਲ ਸਹਿਬਾਨ ਹੈ ਗਏ ਨੇ ਹਾਈ ਕੋਰਟ ਦੇ ਵਿੱਚ ਪੈਰਵੀ ਕਰ ਰਹੇ ਆ ਤਾਂ ਮੈਂ ਸਮਝਦਾ 15 ਤੋਂ ਜਿਹੜੇ 20 ਨੌਜਵਾਨ ਨੇ ਉਹਨਾਂ ਦੇ ਜ਼ਮਾਨਤਾਂ ਨੇ ਉਹ ਹਾਈ ਕੋਰਟ ਤੋਂ ਵੀ ਰੱਦ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਜੋ ਇੱਕ ਤਿਆਰੀ ਕਰ ਰਹੇ ਆ ਵੀ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕੀਤਾ ਜਾਵੇ ਪਰ ਮੈਂ ਸਮਝਦਾ ਵੀ ਦੇਖੋ ਐਡੀ ਵੱਡੀ ਕੋਈ ਗੱਲ ਨਹੀਂ ਸੀ ਜਿੱਡੀ ਵੱਡੀ ਪੰਜਾਬ ਸਰਕਾਰ ਨੇ ਖਾਸ ਕਰ ਆਮ ਆਦਮੀ ਪਾਰਟੀ ਨੇ ਬਣਾ ਦਿੱਤੀ ਜੇ ਉਹ ਚਾਹਣ ਤਾਂ ਹਲੇ ਵੀ ਜਿਹੜਾ ਇਹ ਪਰਚਾ ਹੈ ਇਹ ਬੰਦ ਹੋ ਸਕਦਾ ਹੈ ਇਹਨਾਂ ਜਿਹੜੇ ਪਰਿਵਾਰਾਂ ਦੇ ਜਿਹੜੇ ਪੁੱਤਰ ਨੇ ਉਹ ਹਲੇ ਵੀ ਘਟੜੇ ਆਪਦੇ ਮੁੜ ਕੇ ਵਾਪਸ ਜਾ ਸਕਦੇ ਨਹੀਂ ਐਡੀ ਵੱਡੀ ਕੋਈ ਗੱਲ ਹੈ ਨਹੀਂ ਸਰਕਾਰ ਦੇ ਹੱਥ 'ਚ ਬੜਾ ਕੁਝ ਹੈ ਉਹ ਹੱਲ ਕਰ ਸਕਦੀ ਹੈ ਦੇਖੋ ਬੜੀ ਪੰਜਾਬ ਦੇ ਤਰਾਸਦੀ ਦੀ ਗੱਲ ਹੈ ਪੰਜਾਬ ਦਾ ਯੂਥ ਪੰਜਾਬ ਦੀ ਨੌਜਵਾਨੀ ਜੋ ਉਹ ਦਾ ਕਿਸ ਤਰੀਕੇ ਨਾਲ ਘਾਣ ਕੀਤਾ ਜਾ ਰਿਹਾ ਅੱਜ ਜਿਨ੍ਹਾਂ ਦੇ ਵਿੱਚ ਬੰਦ ਨੇ ਪੰਜਾਬ ਦੀ ਨੌਜਵਾਨੀ ਬਿਨਾਂ ਕਿਸੇ ਕਸੂਰ ਤੋਂ ਜੇ ਕੋਈ ਕਸੂਰ ਹੋਵੇ ਜੇ ਇੱਕ ਸਵਾਲ ਇੱਥੇ ਉੱਠਦਾ ਕਿ ਜੇ ਨੂੰ ਦੇ ਵਿੱਚ ਐਡੀ ਹਿੰਸਾ ਹੋਈ ਹੈ ਹਰਿਆਣੇ ਦੇ ਵਿੱਚ ਉਥੇ ਠਾਣਿਆਂ ਦਾ ਘਰਾਓ ਹੋਇਆ ਬਹੁਤ ਕੁਝ ਹੋਇਆ ਗੱਲਾਂ ਲੱਗੀਆਂ ਉਹਨਾਂ ਦੇ ਉੱਪਰ ਕਿੰਨੀ ਕੈਨਸੇ ਲੱਗੀਆਂ ਏ ਐਨਐਸਏ ਕੇਵਲ ਪੰਜਾਬ ਦੇ ਨੌਜਵਾਨੀ ਵਾਸਤੇ ਬਣੀ ਹੈ ਪੰਜਾਬ ਦਾ ਯੂਥ ਹਮੇਸ਼ਾ ਹੀ ਕਦੀ ਯੁਵਾਪਾ ਦੇ ਵਿੱਚ ਕਦੀ ਐਨਐਸਏ ਦੇ ਵਿੱਚ ਕਦੀ ਹੋਰ ਸੰਘੀਨ ਜ਼ੁਰਮਾ ਦੇ ਵਿੱਚ ਧੱਕਿਆ ਜਾਏਗਾ ਕਦੀ ਇੱਥੇ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਜੱਲਿਆਂ ਵਾਲਾ ਬਾਗ ਦੇ ਵਿੱਚ ਰੋਲਟੈਕਟ ਲਾ ਕੇ ਜੋ ਸਾਈਮਨ ਕਮਿਸ਼ਨ ਆਇਆ ਸੀ ਤਾਂ ਰੋਲਟੈਕਟ ਲਗਾ ਕੇ ਉੱਪਰ ਬਹੁਤ ਜ਼ੁਲਮ ਟਾਇਆ ਗਿਆ ਸੀ ਸੋ ਐਦਾਂ ਦਾ ਹੀ ਰੋਲਟੈਕਟ ਵਰਗਾ ਹੀ ਇਹ ਇੱਕ ਜਿਹੜਾ ਬੜਾ ਸੰਗੀਨ ਜਿਹੜਾ ਹੈਗਾ ਇਹ ਐਕਟ ਹੈ ਬੜਾ ਘਟਿਆ ਐਕਟ ਹੈ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਹੈ ਜਾਂ ਜੋ ਆਪਾਂ ਜਿਹੜਾ ਹੈਗਾ ਅਨਲਾਕਲ ਐਕਟੀਵਿਟੀ ਜਿਹੜਾ ਪ੍ਰੋਵੈਂਸ਼ਨ ਐਕਟ ਹੈ ਉਹਦੇ ਅਧੀਨ ਨੌਜਵਾਨ ਐਡੀ ਕਿੱਡੀ ਗੱਲ ਹੋ ਗਈ ਇੱਥੇ ਸਾਰੇ ਪਰਿਵਾਰ ਆਏ ਹੋਏ ਨੇ ਤੁਸੀਂ ਸਾਰੇ ਉਹਨਾਂ ਨੂੰ ਰੂਬਰੂ ਹੋ ਚੁੱਕੇ ਹੋ ਤੇ ਉਹਨਾਂ ਨੇ ਦੇਖੋ ਪਰਿਵਾਰਾਂ ਨੇ ਕਿੰਨਾ 2 ਸਾਲ ਤੋਂ ਵਿਚਾਰਨ ਸੰਘਰਸ਼ ਕੀਤਾ ਹੈ 2 ਸਾਲ ਤੋਂ ਜੇ ਕਿਸੇ ਦਾ ਨੌਜਵਾਨ ਕਿਸੇ ਦਾ ਪਤੀ ਕਿਸੇ ਦਾ ਭਰਾ ਕਿਸੇ ਦਾ ਬੱਚਾ ਜੇ ਉਸ ਹਲਾਕੇ ਦੇ ਵਿੱਚ ਹੀ ਫਿਰਦਾ ਕੇਵਲ ਲੋਕੇਸ਼ਨ ਉਹਦੀ ਡਿਟੈਕਟ ਕਰਕੇ ਉਹਨੂੰ ਚੁੱਕ ਕੇ 551 ਪਹਿਲਾਂ ਕਰੀ ਮੁੜ ਕੇ 317 ਪਤਾ ਕਰਕੇ ਉਹਨੂੰ ਅੰਦਰ ਕਰਤਾ ਜੇ ਕਿਸੇ ਨੇ ਫੋਨ ਤੇ ਗੱਲ ਕਰੀ ਉਹਨੂੰ ਅੰਦਰ ਕਰਤਾ ਜੇ ਕਿਸੇ ਨੇ ਫੋਟੋ ਰੱਖਦੀ ਦੇਖੀ ਅੰਦਰ ਕਰਤਾ ਕਿ ਪੰਜਾਬ ਨੂੰ ਕਿਸ ਕਾਲੇ ਦੌਰ ਚ ਤੱਕਿਆ ਜਾ ਰਿਹਾ ਹੈ ਕਿ ਕੋ ਸਿਆਣਪ ਗੱਲ ਥੋੜਾ ਇਹਨੂੰ ਮੈਂ ਸਾਰੇ ਹਰ ਦਿਲ ਅਮਨ ਪਸੰਦ ਹਰ ਸ਼ਹੀ ਨੂੰ ਹਰ ਇਨਸਾਫ ਪਸੰਦ ਪੰਜਾਬ ਦੇ ਵਸਿੰਦੇ ਨੂੰ ਨਾ ਕੇਵਲ ਦੁਨੀਆ ਦੇ ਵਿੱਚ ਵਸਦੇ ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੂੰ ਅਪੀਲ ਕਰਦਾ ਕਿ ਅਸੀਂ ਇੱਕ ਜੁਟ ਹੋ ਕੇ ਹੰਬੜਾ ਮਾਰੀਏ ਇਹਨਾਂ ਦੇ ਦਿੱਥੇ ਕਾਨੂੰਨੀ ਚਾਰਾ ਜੋ ਅਸੀਂ ਕਰਾਂਗੇ ਸਾਰੇ ਵਕੀਲ ਸਹਿਬਾਨ ਭਾਵੇਂ ਫਟੇਗੜ ਸਾਹਿਬ ਦੀ ਬਾਰ ਐਸੋਸੀਏਸ਼ਨ ਹੈ ਇੱਥੋਂ ਦੇ ਵਕੀਲ ਸਹਿਬਾਨ ਨੇ ਮੇਰੇ ਵੀਰ ਨੇ ਈਮਾਨ ਸਿੰਘ ਖੜਾ ਸਾਹਿਬ ਹਾਈ ਕੋਰਟ ਦੇਖ ਰਹੇ ਨੇ ਸਾਰਾ ਉਹਨਾਂ ਦਾ ਭਾਵੇਂ ਡਿਬਰੂਗੜ ਜਾ ਕੇ ਵੀ ਉਹਨਾਂ ਦੇ ਕੇਸਾਂ ਦੀ ਪੈਰਵਾਹੀ ਕਰ ਰਹੇ ਨੇ ਚਰਨਾਰਾ ਹਰਪਾਲ ਸਿੰਘ ਖੜਾ ਹੋਰੀ ਨੇ ਬਟਿੰਡੇ ਤੋਂ ਹੋਰ ਵੱਖ-ਵੱਖ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਜਿੱਥੇ-ਜਿੱਥੇ ਦੀ ਕੇਸਾਂ ਦੀ ਪੈਰਵਾਹੀ ਹੋ ਰਹੀ ਹੈ ਤੇ ਇਹਨੂੰ ਤੇ ਲੋਕ ਲੈ ਉਸ ਦੇ ਵਿੱਚੋਂ ਸਿਰਫ 10 ਨੌਜਵਾਨ ਜੋ ਐਨਐਸਏ ਲਾਕੇ ਡਿਬਰੂਗੜ ਦੀ ਜੇਲ੍ਹ ਵਿੱਚ ਨજરਬੰਦ ਨੇ ਸਿਰਫ ਉਹ ਨਹੀਂ ਹੈਗੇ ਉਨਾ ਦੇ ਨਾਲ 30 ਤੋਂ 32 ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਇੱਕ ਗੁਰਪਾਲ ਸਿੰਘ ਨੇ ਗੁਰਵੀਰ ਸਿੰਘ ਨੇ ਬਲਜਿੰਦਰ ਸਿੰਘ ਨੇ ਸਵਰੀਤ ਸਿੰਘ ਨੇ ਅਮਨਦੀਪ ਸਿੰਘ ਨੇ ਅਜੀਪਾਲ ਸਿੰਘ ਨੇ ਹਰਵਿੰਦਰ ਸਿੰਘ ਹੁੰਦਲ ਭੁਪਿੰਦਰ ਸਿੰਘ ਉਰਫ ਸ਼ੇਰੂ ਸੁਖਮਨਜੀਤ ਸਿੰਘ ਉਰਫ ਸੁੱਖਾ ਹਰਪ੍ਰੀਤ ਸਿੰਘ ਓਂਕਾਰ ਸਿੰਘ ਹਰਕਰਨ ਸਿੰਘ ਸੁਖਪ੍ਰੀਤ ਸਿੰਘ ਈਸ਼ਵਰ ਸਿੰਘ ਰੰਜੋਤ ਸਿੰਘ ਬਲਵਿੰਦਰ ਸਿੰਘ ਗੁਰਜੋਤ ਸਿੰਘ ਪਰਸ਼ੋਤਮ ਸਿੰਘ ਜਗਦੀਸ਼ ਸਿੰਘ ਹਰਮੇਲ ਸਿੰਘ ਜੋਦੇ ਕਲਵੰਤ ਸਿੰਘ ਫੌਜੀ ਮਨਦੀਪ ਸਿੰਘ ਮਵੀ ਹਰਜਿੰਦਰ ਸਿੰਘ ਰਣਜੀਤ ਸਿੰਘ ਸੁਖਵਿੰਦਰ ਸਿੰਘ ਮਨਪ੍ਰੀਤ ਸਿੰਘ ਬੱਗਾ ਤੇਜਿੰਦਰ ਸਿੰਘ ਗਿੱਲ ਗੁਰਪ੍ਰੀਤ ਸਿੰਘ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ ਤਾਂ ਇੱਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖੜੋਤਾ ਹਾਂ ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਪੀ ਪੰਜਾਬ ਦੇ ਪੁੱਤਰ ਨਹੀਂ ਦਿਖ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਨ੍ਹਾਂ ਨੂੰ ਵਿਦਾਊਟ ਐਨੀ ਜੋ ਤੁਸੀਂ ਲਾ ਲੋ ਐਵਿਡੈਂਸ ਗਰਾਉਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇੱਕ ਨੌਜਵਾਨ ਦੀ ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ ਜਿਸਨੇ ਜੋ ਭਾਈ ਅਮਰਿਤਪਾਲ ਸਿੰਘ ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅਮਰੇਸ਼ ਛਕਿਆ ਉਹ ਸਿੰਘ ਸਜਿਆ ਉਸਨੇ ਆਪਦਾ ਨਾਂ ਰੱਖਿਆ ਅਜੇਪਾਲ ਸਿੰਘ ਖਾਲਸਾ ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ ਤਾਂ ਉੱਥੇ ਦੇਖਿਆ ਜਾਵੇ ਇੱਕ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ ਜਿਹੜੇ ਕਥਾਣੇ ਦਾ ਉਸਨੇ 23 ਫਰਵਰੀ 2023 ਨੂੰ ਉਸ ਨੂੰ ਆਪਦੇ ਘਰੇ ਨજરਬੰਦ ਕੀਤਾ ਸੀ ਵੀ ਅਜਨਾਲੇ ਕਦੇ ਗਿਆ ਵੀ ਨਹੀਂ ਪਰ ਤਾਂ ਵੀ ਉਹਨੂੰ ਡੇਢ ਸਾਲ ਤੋਂ ਵੱਧ ਹੋ ਗਿਆ ਅਜਨਾਲੇ ਦੇ ਜੋ ਜੇਲ੍ਹ ਕੱਟ ਰਿਹਾ ਉਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਨੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੇਲ੍ਹ ਕੱਟ ਰਹੇ ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾ ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ 10 ਨੌਜਵਾਨਾਂ ਨੂੰ ਫੜੀਚੇ ਹੋ ਕੇ ਜੋ ਰੱਖਿਆ ਹੋਇਆ ਹੈ ਜਿਹੜੇ ਅਸੀਂ ਉੱਥੇ ਦਿਬੜੂਗੜ੍ਹ ਰੱਖੇ ਹੋਏ ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ 40 ਤੋਂ 50 ਨੌਜਵਾਨ ਬੰਦੇ ਤਾਂ ਇਹਨਾਂ ਨੂੰ ਕਿਹੜੇ ਖਾਤੇ ਦੇ ਵਿੱਚ ਪਾਉਣਗੇ ਤਾਂ ਮੈਂ ਸਮਝਦਾ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਦੇਖੋ ਜੋ ਕੁਝ ਵੀ ਹੋਇਆ ਆ ਸਾਡੇ ਕੋਲੇ ਚਲਾਨ ਦੀ ਕਾਪੀ ਪਈ ਹੈ ਜੋ ਇਸ ਦੇ ਵਿੱਚ ਇੱਕ ਸਬ ਇੰਸਪੈਕਟਰ ਹੈ ਜਗਰਾਦ ਸਿੰਘ ਕਲੇਰ ਜਿਸ ਦੇ ਕਿਸੇ ਨੇ ਉੱਥੇ ਦੇਖੋ ਅਜਨਾਲੇ ਕਾਂਢ ਦੇ ਵਿੱਚ ਜੋ ਵੀ ਹੋਇਆ ਉੱਥੇ ਜਿਹੜੇ ਮੈਗੂਆ ਮਫਲਡ ਫੇਸੇਸ ਵਾਲੇ ਜਿਹੜੇ ਟਕੇ ਹੋਏ ਜਿਹੜੇ ਨੌਜਵਾਨ ਜਿਨ੍ਹਾਂ ਦੇ ਨਾਲ ਕੋਈ ਝੜਪ ਵੀ ਹੋਈ ਜਿਹੜੇ ਪੁਲਿਸ ਵਾਲਿਆਂ ਦੇ ਸੱਟਾਂ ਵਜੀਆਂ ਨੇ ਗ੍ਰੀਵियस ਇੰਜਰੀ 326 ਦੀ ਸੱਟ ਹੈ ਇੱਕ ਜੋ ਸਬ ਇੰਸਪੈਕਟਰ ਆ ਸੌਰੀ ਸੁਪਰੀਡੈਂਡੈਂਟ ਹੈ ਆਫ ਪੁਲਿਸ ਹੈ ਐਸਪੀ ਜਗਰਾਤ ਸਿੰਘ ਖਲੇ ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾਂ ਰੋੜਾ ਮਾਰਿਆ ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਆ ਜਿਹੜੇ 40 ਪਰਿਵਾਰਾਂ ਨੂੰ ਸੂੜੀ ਟੰਗ ਰੱਖਿਆ ਇਸ ਮੈਂ ਕਹੂੰਗਾ ਸਰਕਾਰ ਨੇ ਜੀ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ ਸਿੰਪਲ ਇੰਜਰੀ ਹੈ ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਨੇ 307 ਦੀ ਸੱਟ ਨਹੀਂ ਹੈਗੀ ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ 2 ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੂੜੀ ਟੰਗੇ ਹੋਏ ਨੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ ਜਿਹੜੀਆਂ ਇੱਥੇ ਮਾਵਾਂ ਨੇ ਉਹ ਬਿਲਕੜੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾ ਤਾਂ بڑا ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂੰਗਾ ਕੋਈ ਬਗਾਨਾ ਨਹੀਂ ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਸਾਡੇ ਤੇ ਜਿਹੜੀਆਂ ਤਸ਼ੱਦਦ ਕਰ ਰਹੇ ਐ ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਮੈਂ ਕਹੂੰਗਾ ਨਿਸ਼ਚੈ ਕਰ ਚੁੱਕੇ ਹੈ ਕਿ ਇਹਨਾਂ ਨੂੰ ਕਿਸੇ ਹੱਦ ਤੱਕ ਕੋਈ ਬਾਹਰ ਨਹੀਂ ਆਉਣਾ ਚਾਹੀਦਾ ਮੈਨੂੰ ਲੱਗਦਾ ਹੈ ਇਹਨਾਂ ਨੂੰ ਡਰ ਹੈ ਕਿ ਜੋ ਭਾਈ ਅਮਰਿਤਪਾਲ ਸਿੰਘ ਦੀ ਅਗਵਾਈ ਦੇ ਵਿੱਚ ਕੋਈ ਅਜਿਹੀ ਕੋਈ ਪੋਲੀਟੀਕਲ ਕੋਈ ਪਾਰਟੀ ਤਿਆਰ ਹੋ ਜੀਗੀ ਜਿਹੜੀ ਕਿ ਖੇਤਰੀ ਧਿਰ ਦਾ ਕੰਮ ਕਰੇਗੀ ਉਸ ਤੋਂ ਬਾਅਦ ਜੋ ਕਿਸੇ ਨੇ ਇਹਨਾਂ ਨੂੰ ਪੁੱਛਣਾ ਤਾਂ ਮੈਂ ਸਮਝਦਾ ਇਸੇ ਡਰ ਦੇ ਕਾਰਨ ਤੁਸੀਂ ਦੇਖੋ ਭਾਈ ਅਮਰਿਤਪਾਲ ਸਿੰਘ ਦੀ ਐਨਐਸਏ ਵਧਾਈ ਹੈ 4 ਜੂਨ ਨੂੰ ਰਿਜ਼ਲਟ ਆਉਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇੱਕ ਸਾਲ ਦੀ ਐਨਐਸਏ ਲਾ ਦਿੱਤੀ ਤਾਂ ਉਹਨਾਂ ਦੇ ਸਾਥੀਆਂ ਦੇ ਕੋਲੋਂ ਵੀ ਮੇਰੇ ਨਾਲ ਇਹੀ ਡਰ ਹੈ ਉਹਨਾਂ ਨੂੰ ਵੀ ਇੱਕ ਬੜੀ ਵੱਡੀ ਪੰਜਾਬ ਦੇ ਵਿੱਚ ਇੱਕ ਸਿਆਸੀ ਇੱਕ ਰਾਜਸੀ ਧਿਰ ਹੈ ਜੋ ਸਟੈਬਲਿਸ਼ ਹੋਣ ਜਾ ਰਹੀ ਹੈ ਤਾਂ ਉਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਚੇ ਦਰਜ ਕੀਤੇ ਤਾਂ ਮੈਂ ਸਮਝਦਾ ਹੈ ਕਿ ਜੋ ਸਰਕਾਰ ਹੈ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਹੈ ਸਰਕਾਰਾਂ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਉਹ ਜੇ ਚਾਹਣ ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਪਰਚਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਸਕਦੇ ਨੇ ਬੜਾ ਸਮਾਂ ਹੋ ਗਿਆ 2 ਸਾਲ ਹੋਣ ਦੇ ਕਰੀਬ ਹੋ ਗਏ ਕਿਸੇ ਪੁਲਿਸ ਵਾਲੇ 307 ਦੀ ਕੋਈ ਡੇਂਜਰਸ ਲਾਈਫ ਸੱਟ ਵੀ ਹੈ ਨਹੀਂ ਤਾਂ ਜੇ ਪੁਲਿਸ ਚਾਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ ਹੋਮ ਮਿਨਿਸਟਰ ਵੀ ਨੇ ਉਹ ਜੇ ਚਾਹਣ ਤਾਂ ਜਿਹੜਾ ਅਜਨਾਲੇ ਕੇਸ ਦੀ ਫਾਈਲ ਹੀ ਬੰਦ ਕਰ ਸਕਦੇ ਜੋ ਪੁਲਿਸ ਹੈ ਇਸ ਦੇ ਵਿੱਚ ਤੁਸੀਂ ਨਾਲੋਂ ਕਲੋਜ਼ਰ ਰਿਪੋਰਟ ਦਾਇਰ ਕਰਕੇ ਜੋ ਅੰਤਰੀ ਇਸ ਰਿਪੋਰਟ ਡਾਇਰ ਕਰਕੇ ਜਿਵੇਂ ਵੱਡੇ ਵੱਡੇ ਸਿਆਸਤਦਾਨਾਂ ਦੇ ਕੇਸਾਂ ਦੇ ਵਿੱਚ ਹੁੰਦਾ ਹੈ ਵੀ ਜਿਵੇਂ ਕਿਸੇ ਦੀ ਪਾਵਰ ਆਉਂਦੀ ਹੈ ਉਹ ਜੇ ਕੋਈ ਮੁੱਖ ਮੰਤਰੀ ਹੁੰਦਾ ਹੈ ਉਹ ਨਾਲ ਦੀ ਨਾਲ ਮੁੱਖ ਮੰਤਰੀ ਆ ਕੇ ਸਾਰੇ ਪਰਚੇ ਬੰਦ ਕਰਾ ਦਿੰਦਾ ਹੁੰਦਾ ਹੈ ਤਾਂ ਦੇਖੋ ਬੜੀ ਵੱਡੀ ਇਹਨਾਂ ਨੂੰ ਸਜ਼ਾ ਮਿਲ ਗਈ ਹੈ ਕੋਈ ਐਡਾ ਗੁਨਾਹ ਵੀ ਕੋਈ ਨਹੀਂ ਸੀ ਨਾ ਇੱਕ ਕਿੰਨੇ ਨੌਜਵਾਨ ਸੀ ਜਿਹੜੇ ਕਦੇ ਅਜਨਾਰੇ ਥਾਣੇ ਗਏ ਵੀ ਨਹੀਂ ਤੇ ਉਹ ਵੀ ਜੇਲਾਂ ਦੇ ਵਿੱਚ ਅੰਦਰ ਤਾਂ ਮੈਂ ਸਮਝਦਾ ਹੈ ਸਰਕਾਰ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਵੱਲ ਦੇਖ ਕੇ ਕੋਈ ਨਾ ਕੋਈ ਤਾਂ ਦਿਲ ਦੇ ਵਿੱਚ ਹੰਦਰਦੀ ਰੱਖਣੀ ਚਾਹੀਦੀ ਹੈ ਕੋਸ਼ਿਸ਼ ਤਾਂ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਕਿੰਨੇ ਇੱਕ ਤੋਂ ਬੇ ਧਿਆਨ ਕਿ ਪਰਿਵਾਰੋਂ ਸੇ ਆਏ ਨੇ ਤੇ ਕਿਹੜੇ ਜੁੜਿਆਂ ਭਰਾਮੋ ਦੇ ਤਹਿਤ ਮੰਗਲਬਾਚ ਦਿੱਤੇ ਗਏ ਦੇਖੋ ਜੋ 32 ਨੌਜਵਾਨ ਨੇ ਇਸ ਸਮੇਂ ਜਿਨ੍ਹਾਂ ਦੇ ਮੈਂ ਨਾਂ ਲਈ ਸੀ ਇਹ ਬਹੁਤੇ ਜੋ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਇਨਸੀਡੈਂਟ ਹੋਇਆ ਸੀ 23 ਫਰਵਰੀ 2023 ਜੋ 307 ਦਾ ਪਰਚਾ ਦਰਜ ਹੋਇਆ ਸੀ ਉਸ ਦੇ ਵਿੱਚ ਇਹ ਅੰਦਰ ਨੇ ਇਹ ਉਸ ਤੋਂ ਬਾਅਦ ਜੋ ਕਾਫੀ ਹੋਰ ਝੂਠੇ ਮੂਠੇ ਪਰਚੇ ਵੀ ਬਣਾ ਦਿੱਤੇ ਗਏ ਨੇ ਕਿ ਕਿਸੇ ਨੇ ਕੋਈ ਬੈਰੀਕੇਡ ਤੋੜ ਦਿੱਤਾ 26 ਨੰਬਰ ਖਰਚੀਆਂ ਦਾ ਪਰਚਾ ਇੱਕ ਮਹਤਵਪੂਰਨ ਥਾਣੇ ਦਾ ਪਰਚਾ ਹੈ ਪਰ ਮੈਂ ਸਮਝਦਾ ਇਹ ਬੜਾ ਇਹਨਾਂ ਨੂੰ ਟਾਈਮ ਹੋ ਚੁੱਕਿਆ ਹੁਣ ਇਹ ਹੋਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਦੇਣ ਦੀ ਕੋਈ ਲੋੜ ਨਹੀਂ ਕੋਈ ਗੁਨਾਹ ਵੀ ਕੋਈ ਨਹੀਂ ਤੇ ਤਾਂ ਵੀ ਇਹ ਦੋ ਦੋ ਸਾਲਾਂ ਤੋਂ ਅੰਦਰ ਹੋ ਚੁੱਕੇ ਆ ਇਹ ਤਾਂ ਮੇਰੇ ਹਿਸਾਬ ਨਾਲ ਇਦਾਂ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਮੈਨੂੰ ਕੋਈ ਰਾਹਤ ਨਹੀਂ ਮਿਲਦੀ ਪਰ ਵੀ ਅਗਲੀ ਕਾਰਵਾਈਆਂ ਦੇਖੋ ਅਸੀਂ ਜੋ ਅਦਾਲਤੀ ਕਾਰਵਾਈ ਦਾ ਕਰ ਹੀ ਰਹੇ ਆ ਜੋ ਸਾਡੇ ਤੋਂ ਫਤਿਹਗੜ੍ਹ ਸਾਹਿਬ ਤੋਂ ਵਕੀਲ ਸਹਿਬਾਨ ਨੇ ਐਡਵੋਕੇਟ ਗਗਨਦੀਪ ਸਿੰਘ ਜੀ ਘਰਾਇਆ ਐਵੇਂ ਜੋ ਉੱਥੇ ਅੰਮ੍ਰਿਤਸਰ ਚ ਜੋ ਵਕੀਲ ਸਹਿਬਾਨ ਹੈਗੇ ਨੇ ਹਾਈ ਕੋਰਟ ਦੇ ਵਿੱਚ ਪੈਰ ਵੀ ਕਰ ਰਹੇ ਆ ਤਾਂ ਮੈਂ ਸਮਝਦਾ 15 ਤੋਂ ਜਿਹੜੇ 20 ਨੌਜਵਾਨ ਨੇ ਉਹਨਾਂ ਦੇ ਜ਼ਮਾਨਤਾਂ ਨੇ ਉਹ ਹਾਈ ਕੋਰਟ ਤੋਂ ਵੀ ਰੱਦ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਜੋ ਇੱਕ ਤਿਆਰੀ ਕਰ ਰਹੇ ਆ ਵੀ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕੀਤਾ ਜਾਵੇ ਪਰ ਮੈਂ ਸਮਝਦਾ ਵੀ ਦੇਖੋ ਐਡੀ ਵੱਡੀ ਕੋਈ ਗੱਲ ਨਹੀਂ ਸੀ ਜਿੱਡੀ ਵੱਡੀ ਪੰਜਾਬ ਸਰਕਾਰ ਨੇ ਖਾਸ ਕਰ ਆਮ ਆਦਮੀ ਪਾਰਟੀ ਨੇ ਬਣਾ ਦਿੱਤੀ ਜੇ ਉਹ ਚੌਣ ਤਾਂ ਹਲੇ ਵੀ ਜਿਹੜਾ ਇਹ ਪਰਚਾ ਹੈ ਇਹ ਬੰਦ ਹੋ ਸਕਦਾ ਹੈ ਇਹਨਾਂ ਜਿਹੜੇ ਪਰਿਵਾਰਾਂ ਦੇ ਜਿਹੜੇ ਪੁੱਤਰ ਨੇ ਉਹ ਹਲੇ ਵੀ ਘਰੇ ਆਪਦੇ ਮੁੜ ਕੇ ਵਾਪਸ ਜਾ ਸਕਦੇ ਨੇ ਐਡੀ ਵੱਡੀ ਕੋਈ ਗੱਲ ਹੈ ਨਹੀਂ ਸਰਕਾਰ ਦੇ ਹੱਥ 'ਚ ਬੜਾ ਕੁਝ ਹੈ ਉਹ ਹੱਲ ਕਰ ਸਕਦੀ ਹੈ ਦੇਖੋ ਬੜੀ ਪੰਜਾਬ ਦੇ ਤਰਾਸਦੀ ਦੀ ਗੱਲ ਹੈ ਪੰਜਾਬ ਦਾ ਯੂਥ ਪੰਜਾਬ ਦੀ ਨੌਜਵਾਨੀ ਜੋ ਦਾ ਕਿਸ ਤਰੀਕੇ ਨਾਲ ਘਾਣ ਕੀਤਾ ਜਾ ਰਿਹਾ ਅੱਜ ਜਿਨ੍ਹਾਂ ਦੇ ਵਿੱਚ ਬੰਦਨੇ ਪੰਜਾਬ ਦੇ ਨੌਜਵਾਨ ਬਿਨਾਂ ਕਿਸੇ ਕਸੂਰ ਤੋਂ ਜੇ ਕੋਈ ਕਸੂਰ ਹੋਵੇ ਜੇ ਇੱਕ ਸਵਾਲ ਇੱਥੇ ਉੱਠਦਾ ਕਿ ਜੇ ਨੂਹ ਦੇ ਵਿੱਚ ਇੰਨੀ ਹਿੰਸਾ ਹੋਈ ਹੈ ਹਰਿਆਣੇ ਦੇ ਵਿੱਚ ਉਥੇ ਖਾਣਿਆਂ ਦਾ ਘਰਾਓ ਹੋਇਆ ਬਹੁਤ ਕੁਝ ਹੋਇਆ ਧਾਂ ਲੱਗੀਆਂ ਉਹਨਾਂ ਦੇ ਉੱਪਰ ਕਿੰਨੀ ਕੇ ਐਨਐਸਏ ਲੱਗੀ ਇਹ ਐਨਐਸਏ ਕੇਵਲ ਪੰਜਾਬ ਦੇ ਨੌਜਵਾਨੀ ਵਾਸਤੇ ਬਣੀ ਹੈ ਪੰਜਾਬ ਦਾ ਯੂਥ ਹਮੇਸ਼ਾ ਹੀ ਕਦੀ ਯੁਵਾਪਾ ਦੇ ਵਿੱਚ ਕਦੀ ਐਨਐਸਏ ਦੇ ਵਿੱਚ ਕਦੀ ਹੋਰ ਸੰਘੀਨ ਜ਼ੁਰਮਾਂ ਦੇ ਵਿੱਚ ਧੱਕਿਆ ਜਾਏਗਾ ਕਦੇ ਇੱਥੇ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਜੰਨਿਆਂ ਵਾਲਾ ਬਾਗ ਦੇ ਵਿੱਚ ਰੋਲ ਟੈਕਟ ਲਾ ਕੇ ਜੋ ਸਾਈਮਨ ਕਮਿਸ਼ਨ ਆਇਆ ਸੀ ਤਾਂ ਰੋਲ ਟੈਕਟ ਲਗਾ ਕੇ ਉੱਪਰ ਬਹੁਤ ਜ਼ੁਲਮ ਟਾਇਆ ਗਿਆ ਸੀ ਸੋ ਐਦਾਂ ਦਾ ਹੀ ਰੋਲ ਟੈਕਟ ਵਰਗਾ ਹੀ ਇਹ ਇੱਕ ਜਿਹੜਾ ਬੜਾ ਸੰਘੀਨ ਜਿਹੜਾ ਹੈਗਾ ਇਹ ਐਕਟ ਹੈ ਬੜਾ ਘਟਿਆ ਐਕਟ ਹੈ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਹੈ ਜਾਂ ਜੋ ਆਪਾਂ ਜਿਹੜਾ ਹੈਗਾ ਅਨਲਾਕੁਲ ਐਕਟੀਵਿਟੀ ਜਿਹੜਾ ਪ੍ਰੋਵੀਨਸ਼ਨ ਐਕਟ ਹੈ ਉਹਦੇ ਅਧੀਨ ਨੌਜਵਾਨ ਐਡੀ ਕਿੱਡੀ ਗੱਲ ਹੋ ਗਈ ਇੱਥੇ ਸਾਰੇ ਪਰਿਵਾਰ ਆਏ ਹੋਏ ਨੇ ਤੁਸੀਂ ਸਾਰੇ ਉਹਨਾਂ ਨੂੰ ਰੂਬਰੂ ਹੋ ਚੁੱਕੇ ਹੋ ਤੇ ਉਹਨਾਂ ਨੇ ਦੇਖੋ ਪਰਿਵਾਰਾਂ ਨੇ ਕਿੰਨਾ 2 ਸਾਲ ਤੋਂ ਵਿਚਾਰਨ ਸੰਘਰਸ਼ ਕੀਤਾ ਹੈ 2 ਸਾਲ ਤੋਂ ਜੇ ਕਿਸੇ ਦਾ ਨੌਜਵਾਨ ਕਿਸਦਾ ਪਤੀ ਕਿਸਦਾ ਭਰਾ ਕਿਸਦਾ ਬੱਚਾ ਜੇ ਉਸ ਇਲਾਕੇ ਦੇ ਵਿੱਚ ਹੀ ਫਿਰਦਾ ਕੇਵਲ ਲੋਕੇਸ਼ਨ ਉਹਦੀ ਡਿਟੈਕਟ ਕਰਕੇ ਉਹਨੂੰ ਚੁੱਕ ਕੇ 575 ਪਹਿਲਾਂ ਕਰੀ ਮੁੜ ਕੇ 317 ਪਰਚਾ ਕਰਕੇ ਉਹਨੂੰ ਅੰਦਰ ਕਰਤਾ ਜੇ ਕਿਸੇ ਨੇ ਫੋਨ ਤੇ ਗੱਲ ਕਰੀ ਉਹਨੂੰ ਅੰਦਰ ਕਰਤਾ ਜੇ ਕਿਸੇ ਨੇ ਫੋਟੋ ਰੱਖਦੀ ਦੇਖੀ ਅੰਦਰ ਕਰਤਾ ਇਹ ਪੰਜਾਬ ਨੂੰ ਕਿਸ ਕਾਲੇ ਦੌਰ ਤੋਂ ਠਕਿਆ ਜਾ ਰਿਹਾ ਕਿ ਕੋ ਸਿਆਣਪ ਨਾਲ ਥੋੜਾ ਇਹਨੂੰ ਮੈਂ ਸਾਰੇ ਹਰ ਦਿਲ ਅਮਨ ਪਸੰਦ ਹਰ ਸ਼ੈ ਨੂੰ ਹਰ ਇਨਸਾਫ ਪਸੰਦ ਪੰਜਾਬ ਦੇ ਵਸਿੰਦੇ ਨੂੰ ਨਾ ਕੇਵਲ ਦੁਨੀਆ ਦੇ ਵਿੱਚ ਵਸਦੇ ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਨੂੰ ਅਪੀਲ ਕਰਦਾ ਕਿ ਅਸੀਂ ਇੱਕਜੁੱਟ ਹੋ ਕੇ ਹੰਬੜਾ ਮਾਰੀਏ ਇਹਨਾਂ ਦੇ ਦਿੱਥੇ ਕਾਨੂੰਨੀ ਚਾਰਾ ਜੋਈ ਅਸੀਂ ਕਰਾਂਗੇ ਸਾਰੇ ਵਕੀਲ ਸਾਹਿਬਾਨ ਭਾਵੇਂ ਫਟੇਗੜ ਸਾਹਿਬ ਦੀ ਬਾਰ ਐਸੋਸੀਏਸ਼ਨ ਹੈ ਇੱਥੋਂ ਦੇ ਵਕੀਲ ਸਾਹਿਬਾਨ ਨੇ ਮੇਰੇ ਵੀਰ ਨੇ ਈਮਾਨ ਸਿੰਘ ਖੜਾ ਸਾਹਿਬ ਇਹ ਹਾਈ ਕੋਰਟ ਦੇਖ ਰਹੇ ਨੇ ਸਾਰਾ ਉਹਨਾਂ ਦਾ ਭਾਵੇਂ ਡਿਬਰੂਗੜ ਜਾ ਕੇ ਵੀ ਉਹਨਾਂ ਦੇ ਕੇਸਾਂ ਦੀ ਪੈਰਵਾਹੀ ਕਰ ਰਹੇ ਨੇ ਸਰਦਾਰ ਹਰਪਾਲ ਸਿੰਘ ਖਹਿਰਾ ਹੋਰੀ ਨੇ ਬਟਿੰਡੇ ਤੋਂ ਔਰ ਵਕਵਕ ਜਿਲ੍ਹਾ ਅਦਾਲਤਾਂ ਦੇ ਵਿੱਚ ਜਿੱਥੇ-ਜਿੱਥੇ ਦੀ ਕੇਸਾਂ ਦੀ ਕਾਰਵਾਈ ਹੋ ਰਹੀ ਹੈ ਤੇ ਇਹਨੂੰ ਤੇ ਲੋਕ ਲ ਦੇ ਜਥੇਬੰਦੀ ਹੈ ਉਸ ਦੇ ਵਿੱਚੋਂ ਸਿਰਫ 10 ਨੌਜਵਾਨ ਜੋ NSA ਲਾਕੇ ਦਿਗੜੂਗੜ੍ਹ ਦੀ ਜੇਲ੍ਹ ਵਿੱਚ ਨજરਬੰਦ ਨੇ ਸਿਰਫ ਉਹ ਨਹੀਂ ਹੈਗੇ ਉਹਨਾਂ ਦੇ ਨਾਲ 30 ਤੋਂ 32 ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਇੱਕ ਗੁਰਪਾਲ ਸਿੰਘ ਨੇ ਗੁਰਵੀਰ ਸਿੰਘ ਨੇ ਬਲਜਿੰਦਰ ਸਿੰਘ ਨੇ ਸਵਰੀਤ ਸਿੰਘ ਨੇ ਅਮਨਦੀਪ ਸਿੰਘ ਨੇ ਅਜੀਤਪਾਲ ਸਿੰਘ ਨੇ ਹਰਵਿੰਦਰ ਸਿੰਘ ਹੁੰਦਲ ਭੁਪਿੰਦਰ ਸਿੰਘ ਉਰਫ ਸ਼ੇਰੂ ਸੁਖਮਨਜੀਤ ਸਿੰਘ ਉਰਫ ਸੁੱਖਾ ਹਰਪ੍ਰੀਤ ਸਿੰਘ ਓਂਕਾਰ ਸਿੰਘ ਹਰਕਰਨ ਸਿੰਘ ਸੁਖਪ੍ਰੀਤ ਸਿੰਘ ਈਸ਼ਵਰ ਸਿੰਘ ਰੰਜੋਤ ਸਿੰਘ ਬਲਵਿੰਦਰ ਸਿੰਘ ਗੁਰਜੋਤ ਸਿੰਘ ਪਰਸ਼ੋਦਨ ਸਿੰਘ ਜਗਦੀਸ਼ ਸਿੰਘ ਹਰਮੇਲ ਸਿੰਘ ਜੋਦੇ ਕਲਵੰਤ ਸਿੰਘ ਫੌਜੀ ਮਨਦੀਪ ਸਿੰਘ ਮਵੀ